ਬਾਈ ਬਣ ਕੇ 2 ਕੁ ਮਿੰਟ ਦੀ ਵੀਡੀਓ ਧਿਆਨ ਨਾਲ ਸੁਣ ਲਿਓ ਬਾਈ, ਮੈਂ ਬਹੁਤ ਵੱਡਾ ਸੁਨੇਹਾ ਦੇਣ ਲੱਗਿਆਂਗਾ, ਗੌਰ ਕਰਿਓ ਬਾਈ ਬਣ ਕੇ। ਹੁਣ ਮੈਂ ਤੁਹਾਨੂੰ ਇੱਕ ਦੱਸਦਾ, ਮੇਰੇ ਦੋ ਕਿਆਰੇ ਰਮਾਏ ਨੇ, ਹਰੇ ਹਰੇ ਵਾਸਤੇ ਰਮਾਏ ਨੇ ਦੋ ਕਿਆਰੇ। ਇਹਨੂੰ 6.5 ਘੰਟੇ ਲੱਗੇ ਨੇ ਰਮਣ ਦੇ ਵਿੱਚ। ਕੱਲਾ ਕੱਲਾ ਕਿਆਰਾ ਕਰਕੇ ਰਮਾਇਆ, ਦੋਨੇ ਇਕੱਠੇ ਇਕੱਠੇ ਨਹੀਂ ਰਮਾਏ। ਤੇ ਉਸ ਤੋਂ ਬਾਅਦ ਹੁਣ ਮੇਰਾ 1 ਘੰਟਾ ਲਾਈਟ ਦਾ ਬਚਦਾ ਸੀਗਾ, ਠੀਕ ਹੈ। ਉਸ ਤੋਂ ਬਾਅਦ ਮੈਂ ਹੁਣ ਆਹ ਕਿਆਰੇ 'ਚ ਪਾਣੀ ਛੱਡਣਾ ਸੀਗਾ, ਇਹਨੂੰ ਘੱਟੋ ਘੱਟ 3 ਘੰਟੇ ਲੱਗਣੇ ਨੇ ਬਈ, 3.25 ਘੰਟੇ ਰਮਣ ਦੇ ਵਿੱਚ। ਲਾਈਟ ਦਾ ਰਹਿੰਦਾ 1 ਘੰਟਾ। ਤੁਸੀਂ ਸੱਚ ਜਾਣੋ, ਉਹ ਪਈ ਆ ਭੜੋਲੀ ਦੇਖੋ ਬੰਦ ਦੀਂਹਦੀ ਆ, ਮੋਟਰ ਮੈਂ ਬੰਦ ਕਰਤੀ, ਕਿਉਂਕਿ ਮੈਨੂੰ ਪਤਾ ਬਈ, ਧਿਆਨ ਨਾਲ ਸੁਣ ਲਿਓ ਬਈ ਬਣ ਕੇ, ਜ਼ਰੂਰੀ ਗੱਲ ਆ। ਹੁਣ 1 ਘੰਟੇ ਦੇ ਵਿੱਚ ਨਾ ਤਾਂ ਅੱਧਾ ਕਿਆਰਾ ਰਮਣਾ ਤੀਗਾ, ਨਾ ਇਹ ਭਰਨਾ ਤੀਗਾ। 3.25, 3.5 ਘੰਟੇ 'ਚ ਇੱਕ ਕਿਆਰਾ ਭਰਦਾ 3 ਘੰਟਿਆਂ ਦੇ ਵਿੱਚ। ਹੁਣ 1 ਘੰਟਾ ਮੈਂ ਮੋਟਰ ਬੰਦ ਕਰਕੇ ਬਈ, 1 ਘੰਟਾ ਮੈਂ ਸਮਝ ਲਓ ਕਿੰਨਾ ਪਾਣੀ ਬਚਾਇਆ ਹੋਊਗਾ, ਤੁਸੀਂ ਆਪ ਹਿਸਾਬ ਲਾਓ। ਮੈਂ ਆਪ ਦੀ ਗੱਲ ਨਹੀਂ ਕਰਦਾ ਬਈ, ਸੋਨੂੰ ਵੀ ਕਹਿਣਾ ਵੀਰ ਬਣ ਕੇ ਵੀਡੀਓ ਸ਼ੇਅਰ ਕਰ ਦਿਓ। ਮੈਂ ਚਾਹੁੰਦਾ ਬਈ ਜੇ ਤੁਹਾਨੂੰ ਪਤਾ ਵੀ ਇੱਕ ਕਿਆਰਾ ਰਮਾ ਲਿਆ, ਠੀਕ ਆ, ਅੱਧਾ ਪੌਣਾ ਘੰਟਾ ਲਾਈਟ ਦਾ ਰਹਿੰਦਾ, ਤੁਸੀਂ ਦੂਜੇ ਕਿਆਰੇ 'ਚ ਪਾਣੀ ਵੱਢਣ ਲੱਗੇ ਹੋ, ਤੁਹਾਨੂੰ ਪਤਾ ਵੀ ਇਹ ਕਿਆਰਾ 3 ਘੰਟੇ 'ਚ ਰਮੂਗਾ, ਵੀ ਅੱਧਾ ਪੌਣਾ ਘੰਟਾ ਲਾਈਟ ਦਾ ਰਹਿੰਦਾ, ਬਾਈ ਬਣ ਕੇ ਮੋਟਰ ਬੰਦ ਕਰਕੇ ਘਰੇ ਵਗ ਜੀ। ਅੱਧੇ ਪੌਣੇ ਘੰਟੇ 'ਚ ਤੇਰਾ ਕਿਆਰਾ ਤਾਂ ਰਮਣ ਨਹੀਂ ਲੱਗਿਆ। ਪਾਣੀ ਦੀ ਕਿੰਨੀ ਬਚਤ ਹੋਊ। ਇੱਕ ਮੋਟਰ ਜੇ 1 ਘੰਟਾ ਚੱਲਦੀ ਆ, 20 20 ਦੀ ਮੋਟਰ ਲਾ ਲਓ, ਕਿ ਹਜ਼ਾਰਾਂ ਲੀਟਰ ਪਾਣੀ ਬਾਹਰੇ ਕੱਢ ਕੇ ਮਾਰੂ, ਨਾਲੇ ਬੇਅਰਥ ਜਾਊਗਾ। ਰਮਣ ਦਾ ਫੇਰ ਵੀ ਨਹੀਂ, ਰਮਾਉਣ ਦਾ ਫੇਰ ਦੂਜੇ ਦਿਨ ਵੀ ਪਊਗਾ, ਦੂਜੇ ਦਿਨ ਫੇਰ 3 ਘੰਟੇ ਮੋਟਰ ਚੱਲੂਗੀ। ਇਸੇ ਕਰਕੇ ਬਈ ਮੈਂ ਉਹ ਦੇਖੋ ਮੋਟਰ ਬੰਦ ਕਰਕੇ ਹੁਣ ਉਹ ਦੋ ਕਿਆਰੇ ਦੇਖੋ ਚਮਕ ਰਹੇ ਨੇ, ਪਾਣੀ ਖੜਾ ਉਹਨਾਂ 'ਚ, ਆਹ ਕਿਆਰੇ 'ਚ ਰਮਾਉਣਾ ਸੀਗਾ, ਹੁਣ ਮੈਂ ਮੋਟਰ ਬੰਦ ਕਰਕੇ ਚੱਲਿਆ। ਹੁਣ ਪੌਣਾ 1 ਘੰਟਾ 50 ਕੁ ਮਿੰਟ ਲਾਈਟ ਰਹਿੰਦੀ ਆ, 50 ਮਿੰਟ ਤੁਹਾਨੂੰ ਪਤਾ ਵੀ 3 ਘੰਟੇ 'ਚ ਕਿਆਰਾ ਭਰਨ ਵਾਲਾ 50 ਮਿੰਟ 'ਚ ਕਿਵੇਂ ਭਰ ਜੂਗਾ। ਬਹੁਤ ਵੱਡੀ ਸੇਵਾ ਬਈ, ਜੇ ਮੋਟਰ ਬੰਦ ਕਰਕੇ ਘਰੇ ਵਗ ਜਾਏਗਾ। ਨਾਲ ਤੈਨੂੰ ਵੀ ਪਤਾ 1 ਘੰਟੇ 'ਚ ਰਮਣਾ ਨਹੀਂ, ਫੇਰ ਵੀ ਤੂੰ ਮੋਟਰ ਚਲਾ ਕੇ ਫਾਲਤੂ ਪਾਣੀ ਖਰਾਬ ਕਰਕੇ ਜਾਵੇਂਗਾ। ਇਹ ਲੇਖਾ ਦੇਣਾ ਪੈਣਾ, ਕਿਸੇ ਰੂਪ 'ਚ ਦੇਣਾ ਪੈ ਜੇ। ਇਹ ਸੇਵਾ ਹੁੰਦੀ ਆ, ਤਪੱਸਿਆ ਹੀ ਲਾ ਲਾ। ਮੋਟਰ ਬੰਦ ਕਰਨੀ ਅੱਜ ਦੇ ਯੁੱਗ ਦੇ ਵਿੱਚ, ਮੋਟਰ ਬੰਦ ਕਰਕੇ ਨਾ, ਚੱਲ ਰਹੀ ਲਾਈਟ 'ਚ ਮੋਟਰ ਬੰਦ ਕਰਕੇ ਜਾਵੇਂ, ਇੱਕ ਤਪੱਸਿਆ ਦਾ ਕੰਮ ਕਰੂਗੀ, ਠੀਕ ਆ। ਕਿਉਂਕਿ ਆਉਣ ਵਾਲੇ ਯੁੱਗ ਦੇ ਵਿੱਚ ਬਈ ਬੱਚੇ ਪਾਣੀ ਨੂੰ ਤਰਸਣਗੇ। ਜੇ ਤੇਰੀ ਮੋਟਰ ਬੇਅਰਥ ਚਲੀ, ਫਾਲਤੂ ਮੋਟਰ ਤਾਂ ਚਲਾਤੀ, ਕੋਈ ਆਉਣ ਵਾਲੇ ਯੁੱਗ ਦੇ ਵਿੱਚ ਬੱਚਾ ਪਾਣੀ ਕਣੀ ਮਰ ਗਿਆ, ਉਹਦੇ ਵਿੱਚ ਤੈਨੂੰ ਲੇਖਾ ਦੇਣਾ ਪਊਗਾ। ਉਹ ਮੂਹਰੇ ਆ ਕੇ ਤੈਨੂੰ ਦੇਣੀ ਪੈ ਜੂਗੀ। ਇਸ ਕਰਕੇ ਬਾਈ ਤੁਹਾਨੂੰ ਪਤਾ 1 ਘੰਟੇ ਦੇ ਵਿੱਚ ਰਮਣਾ ਨਹੀਂ, ਹਨਾ, ਪੌਣਾ ਘੰਟਾ ਲਾਈਟ ਦਾ ਰਹਿੰਦਾ, ਚਾਹੇ ਸਵਾ ਘੰਟਾ ਵੀ ਰਹਿੰਦਾ, ਮੋਟਰ ਬੰਦ ਕਰਕੇ ਘਰੇ ਵਗ ਜਾਓ, ਦੂਸਰੇ ਦਿਨ ਆ ਕੇ ਚਲਾ ਲਈਂ, ਤੇਰਾ ਸਾਰਾ ਕਿਆਰਾ ਭਰ ਜੂ। ਨਾਲੇ ਕਿੰਨਾ ਪਾਣੀ ਬਚ ਗਿਆ। ਮੈਂ ਵੀਡੀਓ ਪਾਉਣ ਦਾ ਮਤਲਬ ਸਿਰਫ ਇਹ ਸੀ ਬਾਈ, ਇੱਕ ਮੇਰੀ ਵੀਡੀਓ ਦੇਖ ਕੇ ਜੇ 10 ਬੰਦਿਆਂ ਨੇ ਮੋਟਰ ਵੀ ਬੰਦ ਕਰਤੀ, ਤੁਸੀਂ ਐਂ ਸਮਝ ਲਓ ਅਰਬਾਂ ਖਰਬਾਂ ਲੀਟਰ ਪਾਣੀ ਬਚ ਜੂਗਾ। ਹੁਣ ਤੁਸੀਂ ਆਹ ਤੁਹਾਨੂੰ ਦਿਖਾਉਣ ਲੱਗਿਆ, ਹੁਣ ਆਹ ਕਿਆਰੇ ਭਰੇ ਤੇ ਦੋ, ਠੀਕ ਆ, ਵਾਧੂ ਪਾਣੀ ਹੋ ਗਿਆ ਸੀਗਾ, ਕਿਉਂਕਿ ਤਿੰਨ ਚਾਰ ਕਰਮਾ ਰਹਿੰਦੀ, ਪਹਿਲੀ ਮੋਟਰ ਬੰਦ ਕਰਤੀ, ਪਾਣੀ ਕਾਫੀ ਹੋ ਗਿਆ ਸੀ ਨਾ। ਤੇ ਉਦੋਂ ਬਾਅਦ ਹੁਣ ਇਹ ਚ ਕੱਢ ਹੀ ਦਿੱਤਾ ਵੀ ਚੱਲ ਜਿੰਨਾ ਕੁ ਰਮ ਜੂਗਾ, ਗਿੱਲਾ ਹੋ ਜੂਗਾ, ਹੋ ਜੂਗਾ, ਫਰਕ ਪੈ ਜਾਂਦਾ ਨਾ, ਕਿੰਨਾ ਫਰਕ ਪੈਂਦਾਗਾ। ਹੁਣ ਘੱਟੋ ਘੱਟ ਇਹ ਅੱਧਾ ਪੌਣਾ ਘੰਟਾ, ਅੱਧੇ ਘੰਟੇ ਵਾਂਗੂ ਪਾਣੀ ਚੱਲੂਗਾ। ਅੱਧੇ ਘੰਟੇ ਚ ਹੁਣ ਇਹ ਕਿਆਰੇ ਚ ਪਾਣੀ ਕੱਢਤਾ ਮੈਂ। ਮੋਟਰ ਮੇਰੀ ਬੰਦ ਪਈ ਆ, ਭੜੋਲੀ ਤੁਸੀਂ ਉਹ ਦੇਖ ਸਕਦੇ ਹੋ, ਉਹ ਭੜੋਲੀ ਬੰਦ ਪਈ ਆ ਮੇਰੀ। ਬਾਈ ਬਣ ਕੇ ਜੇ ਅੱਧਾ ਪੌਣਾ ਘੰਟਾ ਰਹਿੰਦਾ, ਮੋਟਰ ਨਾ ਦੂਜੇ ਕਿਆਰੇ ਚ ਵੱਢ ਲਿਓ। ਹੁਣ ਆਹੀ ਕੰਮ ਚੱਲੂ, ਮੈਂ ਤਾਂ ਸੁਨੇਹਾ ਲਾਇਆ, ਕਿਉਂਕਿ ਹੁਣ ਵੀਰੇ ਹਰੇਕ ਮੇਰਾ ਵੀਰ ਹਨਾ, ਦੋ ਕਿਆਰੇ ਰਮਗੇ, ਛੱਡ ਦੋ ਵੀ, ਇਹ ਕਿਆਰੇ ਚ ਵੀ ਛੱਡ ਦੋ। ਨਾਲੇ ਪਤਾ ਵੀ ਅੱਧਾ ਘੰਟਾ ਲਾਈਟ ਦਾ ਰਹਿੰਦਾ ਵੀ ਕਿਹੜਾ ਰਮੂਗਾ ਯਾਰ, ਜੇ ਮੋਟਰ ਬੰਦ ਕਰਕੇ ਵਗ ਜਾਏਗਾ। ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਮੰਨ ਲਾ, ਮੰਨ ਲਓ, ਕਿਉਂਕਿ ਘੰਟੇ ਨਾਲ ਤੇਰਾ ਕਿਆਰਾ ਰਮਣ ਦਾ ਹੈ ਨਹੀਂ। ਘੰਟੇ 'ਚ ਤੂੰ ਲੱਖਾਂ ਲੀਟਰ ਪਾਣੀ ਬਚਾ ਕੇ ਹਨਾ, ਪਰਮਾਤਮਾ ਦੀ ਨਜ਼ਰਾਂ 'ਚ ਤੂੰ ਵਧੀਆ ਹੋ ਜਾਏਗਾ। ਇਹੀ ਗੱਲ ਕਹਿਣੀ ਸੀ। ਬਾਕੀ ਠੀਕ ਆ, ਸਾਰੇ ਆਪੋ ਆਪੋ ਸਾਰੇ ਸਿਆਣੇ ਆਗੇ ਹਨਾ, ਤੇ ਹਰੇਕ ਦੀ ਆਪਦੀ ਮਰਜ਼ੀ ਆ। ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ, ਪਰ ਮੇਰਾ ਮਨ, ਕਿਉਂਕਿ ਕਾਫੀ ਟਾਈਮ ਤੋਂ ਮੈਂ ਕਰਦਾ ਆ ਰਿਹਾ, ਚਲੋ ਮੈਂ ਅੱਜ ਮੈਂ ਕਿਹਾ ਵੀਡੀਓ ਬਣਾ ਕੇ ਪਾ ਦਾਂ, ਹੋ ਸਕਦਾ ਕੋਈ ਮੇਰਾ ਵੀਰ ਵੀਡੀਓ ਦੇਖ ਕੇ ਇਹਦੇ ਉੱਪਰ ਅਮਲ ਕਰ ਲੇ ਹਨਾ, ਲੱਖਾਂ ਲੀਟਰ ਪਾਣੀ ਬਚਾ ਦੇ। ਧੰਨਵਾਦ ਬਾਈ ਜੇ ਕੋਈ ਬਚਾ ਦੂਗਾ, ਕਿਉਂਕਿ ਮੇਰਾ ਕਿਹੜਾ ਕੋਈ ਜਾਣਾਗਾ ਹਨਾ। ਮੈਂ ਤਾਂ ਇੱਕ ਵੀਡੀਓ ਪਾ ਕੇ ਸੁਨੇਹਾ ਲਾਉਣਾ ਸੀਗਾ। ਚੰਗੇ ਬੰਦੇ ਸਮਝ ਜਾਂਦੇ ਨੇਗੇ, ਠੀਕ ਆ, ਜਿਹਨੇ ਨਹੀਂ ਸਮਝਣਾ ਉਹ ਦੋ ਗਾਲਾਂ ਲਿਖ ਕੇ ਨਾ ਵਿਦਵਾਨੀ ਜੀ ਕੁੱਟ ਘੋਟ ਕੇ ਕਮੈਂਟ ਕਰਕੇ ਗਾਹਾਂ ਲੰਘ ਜਾਣਗੇ। ਜਿਹਨੇ ਸਮਝਣਾ ਉਹ ਮੇਰਾ ਵੀਰ ਹੈ ਨਾ, ਮੋਟਰ ਜੇ ਅੱਧਾ ਘੰਟਾ ਮੋਟਰ ਵੀ ਮੇਰੇ ਕਿਸੇ ਵੀਰ ਨੇ ਵੀਡੀਓ ਦੇਖ ਕੇ ਬੰਦ ਕਰਤੀ, ਮੇਰਾ ਵੀਡੀਓ ਪਾਉਣਾ ਸਫਲ ਹੋ ਜਾਊਗਾ। ਇਸ ਕਰਕੇ ਭਰਾਵਾਂ ਨੂੰ ਬੇਨਤੀ ਆ, ਅੱਧਾ ਪੌਣਾ ਘੰਟਾ ਕੋਈ ਰਹਿੰਦਾਗਾ, ਕਿਆਰੇ 'ਚ ਪਾਣੀ ਨਾ ਵੱਢਿਆ ਕਰੋ, ਮੋਟਰ ਬੰਦ ਕਰਕੇ ਵਗ ਜਾਇਆ ਕਰੋ। ਹਾਂ, ਪਾਣੀ ਬਲਾਊ ਕਰਕੇ ਵਗ ਜਾਓ, ਸਵੇਰੇ ਆ ਕੇ ਜਿਹੜੀ ਤੁਹਾਨੂੰ ਸੁੱਚ ਦੱਬਣੀ ਪੈ ਜੇ, ਸੁੱਚ ਦੱਬ ਕੇ ਹਨਾ ਆਰਾਮ ਨਾਲ ਆਪਦੇ ਫਿਰ ਦੂਸਰੇ ਦਿਨ ਫਿਰ ਘਰੇ ਵਗ ਜਾਓ। ਬੇਨਤੀ ਆ ਬਾਈ ਹਨਾ, ਮੇਰੇ ਵਰਗਾ ਤਾਂ ਬੇਨਤੀ ਓ ਕਰ ਸਕਦਾ। ਤੁਸੀਂ ਸਾਰੇ ਭਰਾ ਹੋਗੇ, ਜੇ ਗੱਲ ਮੰਨ ਲਓਗੇ ਤਾਂ ਬਾਹਲੀ ਵਧੀਆ ਗੱਲ ਹੋ ਜੂਗੀ। ਤੁਹਾਨੂੰ ਹੋਰ ਵੀ ਦਿਖਾ ਦਿੰਦਾ ਹੁਣ। ਆਹ ਦੇਖੋ ਬਾਈ, ਲਾਈਟ ਚੱਲ ਰਹੀ ਆ, ਫਿਰ ਵੀ ਮੈਂ ਮੋਟਰ ਬੰਦ ਕਰਕੇ ਚੱਲਿਆ। ਆਹ ਦੇਖੋ, ਹਰਾ ਰਮਾਉਣਾ, ਹਰਾ ਬੀਜਣਾਗਾ। ਚਲੋ ਕੋਈ ਗੱਲ ਨਹੀਂ, ਇੱਕ ਦਿਨ ਲੇਟ ਬੀਜੂਗਾ।